ਗੁਰੂ ਸਾਹਿਬ ਜੀ ਨੇ ਮਨੁੱਖ ਨੂੰ ਲੋਭ ਸਮੇਤ ਪੰਜ ਚੋਰਾਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਵਿੱਚੋਂ ਮੁਕਤ ਹੋਣ ਦਾ ਰਾਹ ਦੱਸਿਆ। ਜਦੋਂ ਧਨ ਨੂੰ ਮਾਲਕ ਬਣਾ ਲਿਆ ਜਾਂਦਾ ਹੈ ਤਾਂ ਉਹ ਮਨੁੱਖ ਨੂੰ ਅਧਿਆਤਮਿਕਤਾ ਤੋਂ ਦੂਰ ਕਰ ਦਿੰਦਾ ਹੈ। ਲੋਭ ਸਿਰਫ ਪੈਸੇ ਦਾ ਹੀ ਨਹੀਂ ਹੁੰਦਾ, ਇਹ ਨਾਮ, ਪ੍ਰਸਿੱਧੀ ਜਾਂ ਸ਼ਕਤੀ ਦਾ ਵੀ ਹੋ ਸਕਦਾ ਹੈ। ਸੱਚਾ ਧਨ ਅੰਦਰੂਨੀ ਸੰਤੋਖ ਅਤੇ ਨਾਮ ਸਿਮਰਨ ਹੈ, ਨਾ ਕਿ ਬਾਹਰੀ ਦੌਲਤ। ਗੁਰੂ ਸਾਹਿਬ ਜੀ ਨੇ ਸਿਖਾਇਆ ਕਿ ਮਨੁੱਖ ਨੂੰ ਰੋਟੀ ਰੋਜ਼ੀ ਅਤੇ ਕੱਲ੍ਹ ਦੀ ਚਿੰਤਾ ਨਹੀਂ ਕਰਨੀ ਚਾਹੀਦੀ, ਕਿਉਂਕਿ ਰੱਬ ਨੇ ਹਰ ਜੀਵ ਲਈ ਉਸ ਦਾ ਰਿਜ਼ਕ ਪਹਿਲਾਂ ਤੋਂ ਹੀ ਨਿਸ਼ਚਿਤ ਕੀਤਾ ਹੋਇਆ ਹੈ। ਸੱਚੀ ਖੁਸ਼ੀ ਅਤੇ ਆਤਮਿਕ ਸ਼ਾਂਤੀ ਨਾਮ ਸਿਮਰਨ ਅਤੇ ਸੰਤੋਖ ਵਿੱਚ ਹੈ। ਇਹ ਸਿਧਾਂਤ ਮਨੁੱਖ ਨੂੰ ਬੇਲੋੜੀ ਮਾਨਸਿਕ ਉਲਝਣ ਤੋਂ ਬਚਾਉਂਦਾ ਹੈ। ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਕਿਉਂ ਉਸ ਚੀਜ਼ ਦੀ ਚਿੰਤਾ ਕਰੀਏ ਜੋ ਨਹੀਂ ਹੋਣੀ, ਕਿਉਂਕਿ ਇਸ ਸੰਸਾਰ ਦੇ ਮਾਰਗ ਤੇ ਕੁਝ ਵੀ ਸਥਿਰ ਨਹੀਂ ਹੈ। ਸਤਿ ਸ਼੍ਰੀ ਅਕਾਲ।